میں پنجاب پولیس کے آفیسرس کی ڈیٹیلڈ بریفنگ کی ہے جیسے سکوٹی ارینجمینٹس کا ریویو کیا گیا ہے میرے سپیشل ڈی جی پی لا اینڈ آڈر ارپت شکلا جی سپیشل ڈی جی پی انٹلیجنس پروین سنہا جی ڈی آئی جی روپڑ رینج نانک سنگھ جی ایس ایس پی روپڑ ڈپٹی کمشنر روپڑ اے کوپریہس طریقے جڑے بھی لیٹسٹ سکوٹی تھرٹ بارے ان پٹ سگے اس بارے کیا گیا ਸੋਲਮ ਜ਼ਿੰਮੇਵਾਰੀ ਹੈਗੀ ਕਿ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕਨਵੀਨੀਅנס ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇਗੀ ਤੋਂ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਟਾਈਜ਼ ਕੀਤਾ ਜਾਵੇ ਤੇ ਟੋਟਲ ਸਾਡੇ ਤਕਰੀਬਨ 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਇਡ ਹੋਣਗੇ ਜਿਸ ਦੇ ਵਿੱਚ ਇਨਚਾਰਜ ਆਪਣੇ ਸ਼੍ਰੀ ਐਸ ਪੀ ਐਸ ਫਰਮਾਰ ਕਿ ਰਿਜਪੀ ਲਾਅ ਐਂਡ ਆਰਡਰ ਓਵਰਆਲ ਇਨਚਾਰਜ ਹੋਣਗੇ ਅਰੇਂਜਮੈਂਟਸ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ ਉਹਦੇ ਲਈ ਸਾਡੇ ADGP ਨੋਨੀ ਹਾਲ ਸਿੰਘ ਜੀ ਉਹ ਸਿਕਿਉਰਿਟੀ ਅਰੇਂਜਮੈਂਟਸ ਇਨਚਾਰਜ ਹੋਣਗੇ ਤੇ ਦੋਵੇਂ ADGP ਸਹਿਬਾਨ ਜਿਹੜੇ ਓਵਰਆਲ ਇਨਚਾਰਜ ਹੋਣਗੇ ਅੰਦਰ ਵੀ ਸੁਪਰਵੀਜ਼ਨ ਆਫ ਸਪੈਸ਼ਲ DGP ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਤੇ 7 BIG ਰੈਂਕ ਦੇ ਆਫੀਸਰਸ 2 IG ਰੈਂਕ ਦੇ ਆਫੀਸਰਸ 22 ਸਾਡੇ ਕਮਾਂਡੈਂਟਸ AIG ਇਸ ਐਸਐਸਪੀ ਰੈਂਕ ਦੇ ਆਫੀਸਰਸ 45 ਐਸਪੀਸ ਤੇ 94 ਜਿਹੜੇ ਡੀਐਸਪੀ ਰੈਂਕ ਦੇ ਆਫੀਸਰਸ ਹੋਣਗੇ ਟੋਟਲ 8000 ਦੀ ਡਿਪਾਰਟਮੈਂਟ ਹੋਊਗੀ ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ ਚ ਡਿਵਾਈਡ ਕੀਤਾ ਹੈਗਾ ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ ਜਿਸ ਨੂੰ ਐਸਪੀ ਹੈੱਡ ਕੁਆਟਰ ਰੋਪਰ ਮੈਨ ਕਰਨਗੇ ਅਲੋਂਗ ਵਿਦ 3 ਡੀਐਸਪੀਸ ਇਨ ਸ਼ਿਫਟ ਡਿਊਟੀ ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈ ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕਨਸਰਨਡ ਰੇਂਜ ਡੀਆਈਜੀ ਇਸ ਕਨਸਰਨਡ ਐਸਐਸਪੀ ਨੂੰ ਹਦਾਇਤ ਕੀਤੀ ਗਈ ਹੈ ਫੋਰਸ ਡਿਪਲॉयਮੈਂਟ ਹੋਊਗੀ ਰੂਟ ਕਵਰ ਕੀਤਾ ਜਾਊਗਾ ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਹਨਨਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ ਸਾਰੇ ਜਿਹੜੇ ਇੱਥੇ ਧਾਰਮਿਕ ਜਿਹੜੇ ਸਮਾਗਮ ਹੈਗੇ ਉਹਨਾਂ ਲਈ ਸਪੈਸ਼ਲੀ ਪਲੇਨ ਕਲੋਥਸ ਦੇ ਵਿੱਚ ਸਾਡੀ ਡਿਊਟੀ ਲਈ ਜਾਊਗੀ ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਉਹ ਧਿਆਨ ਰੱਖਿਆ ਜਾਵੇ ਲੋਕਾਂ ਦੀ ਸਫਤੀ ਤੇ ਸਿਕਿਉਰਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਪੈਸ਼ਲ ਐਮਫਸਿਸ ਸਾਡਾ ਪਾਰਕਿੰਗ ਤੇ ਟ੍ਰੈਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ ਇੱਕ ਇੱਕ ਬਹੁਤ ਅਹਿਮ ਮੌਕਾ ਹੈ ਇਹ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ VIPs VVIPs ਆਣਗੇ ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ ਤਾਂ ਕਿ ਆਮ ਆਵਾਜ਼ਾ ਵੀ ਡਿਸਟਰਬ ਨਾ ਹੋਵੇ ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ ਉਹ ਐਡਵਾਂਸ ਦੇ ਵਿੱਚ ਬਣਾ ਕੇ ਅਸੀਂ ਉਹਨੂੰ ਪਬਲਿਸਾਈਜ਼ ਕਰਾਂਗੇ ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹੈਗੇ ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਇਕੱਠਾ ਤੁਰਨਾ ਪਵੇ ਬਿਨਮਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗਸ ਬਣਾਈ ਜਾ ਰਹੀ ਹੈ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋ لیڈی فورس کی ڈپلوئمنٹ کی جاری ہے پلین کلوز دے کے ڈپلوئمنٹ ہوگی ساڑھی ایکسپیکٹیشن کافی جڑی ٹرافک جڑی ہے گی سارے ریجنز تو ماجے تو دوابے تو مالوے تو ایون ہمچل تو سٹیٹا تو شردالو آنگے سو اکورڈنگلی چاروں پاس ٹرافک ٹرافکوں چینلائز كا گے ساری ڈپلوئمنٹ ہوگی سارے پجاب اچھی پولیس فورس ٹرافک فورس اکوپمینٹس اچھی سارا اتنے اكٹھا كر رہے ہیں گے پارکنگ فیسلٹیز جڑی آ وہ لوگ پرووائڈ کراواں گے پارکنگ کی مونیٹرنگ جڑی ہے کچھ اتنے ایس ایس پی صاحب دی ٹیم نے انویشنس کیتے ہیں کہ کی ان ریئل ٹائم ایل ای ڈی اسکرینس لا کے جدو کوئی ایک پارکنگ فل ہو جاؤ گی دی انڈیکیشن آ جاؤ گی سو دور گیا انہوں نے دوکنگائز جی کیا جائے تاکہ لوگوں کو دقت نہ ہو شٹل سروسز بھی جڑی راؤنڈ دا کلاک ٹوینٹی فور سیون پرووائڈ کی ٹو آل دا ویوز فروم پارکنگ پلیسز ਜਿਹੜੀ ਟੈਂਟ ਸਿਟੀਆਂ ਹੈਗੀ ਆ ਉੱਥੇ ਵੀ ਜਿਹੜਾ ਉੱਥੇ ਸ਼ਟਲ ਸਰਵਿਸ ਪ੍ਰੋਵਾਈਡ ਹੋਊਗੀ ਡੈਡੀਕੇਟਿਡ ਬੈਰੀਕੇਟਿਡ ਜਿਹੜਾ ਪੈਡੈਸਟਰੀਅਨ ਰੂਟ ਹੋਊਗਾ ਤੇ ਅਸੀਂ ਇਸ ਦੇ ਵਿੱਚ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਮੈਨਪਾਵਰ ਡਿਪਲॉयਮੈਂਟ ਤੋਂ ਇਲਾਵਾ बिकॉज ਟੈਕਨੋਲੋਜੀ ਜਿਹੜੀ ਉਹ ਇੱਕ ਫੋਰਸ ਮਲਟੀਪਲਾਇਰ ਹੈ ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਨੇ ਪੂਰੇ ਸ਼ਹਿਰ ਦੇ ਵਿੱਚ 300 ਸੀਸੀਟੀਵੀ ਕੈਮਰੇ ਲੱਗ ਰਹੇ ਇਸ ਤੋਂ ਇਲਾਵਾ ਵੱਖਰੇ ਐਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ ਸੀਸੀਟੀਵੀ ਕੈਮਰੇ ਲਗਣਗੇ ਇਹਦੇ ਵਿੱਚ ਏਐਨਪੀਆਰ ਕੈਮਰੇ ਪੀਟੀਜ਼ੈਡ ਕੈਮਰੇ ਫੇਸ਼ੀਅਲ ਰਿਕਗਨੀਸ਼ਨ ਕੈਮਰੇ ਇਹ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਇਹ ਸਾਰੇ ਸੈਚੂਰੇਟ ਅਸੀਂ ਕਰਾਂਗੇ ਇਸ ਤੋਂ ਇਲਾਵਾ ਅਸੀਂ 스마트 ਬੈਰੀਕੇਡਸ ਅਸੀਂ ਇੰਸਟਾਲ ਕਰ ਰਹੇ ਹਾਂ ਜੀ ਤੇ ਆਈਟੀ ਰੋਪੜ ਨਾਲ ਵੈਸੇ ਵੀ ਸਾਡਾ ਐਮਓਯੂ ਸਾਈਨ ਹੈ ਫਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਲਈ ਸੋ ਅਸੀਂ ਆਈਟੀ ਰੋਪੜ ਨੂੰ ਪਾਰਕਿੰਗ ਸਪੇਸਸ ਨੂੰ ਮੈਪ ਰੀਅਲ ਟਾਈਮ ਦੇ ਵਿੱਚ ਕਰਕੇ ਤੇ ਪਬਲਿਕ ਦੀ স্মੂਥ মুਵਮੈਂਟ ਹੋ ਸਕੇ ਉਹਨਾਂ ਨੂੰ ਰਿਕਵੈਸਟ ਕੀਤੀ ਅਸੀਂ ਸਰਵੇਲੈਂਸ ਲਈ ਡਰੋਨਸ ਅਪਲਾਈ ਕਰ ਰਹੇ ਹਾਂਗੇ ਚਾਰ ਸਾਡੇ ਅਫੀਸ਼ੀਅਲ ਪੰਜਾਬ ਪੁਲਿਸ ਦੇ ਡਰੋਨਸ ਹੈਗੇ ਉਹ ਇੱਥੇ ਡਿਪਲੋਏਡ ਹੋਣਗੇ ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰੋਨਸ ਇੰਗੇਜ ਕਰ ਰਹੇ ਹਾਂਗੇ ਡਰੋਨ ਸਰਵੇਲੈਂਸ ਦਾ ਫੁਟੇਜ ਸੀਸੀਟੀਵੀ ਦਾ ਫੁਟੇਜ ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ ਉੱਥੇ ਕਨਵਰਜ ਕੀਤਾ ਜਾਊਗਾ ਫੋਰਸ ਡਿਪਲॉयਮੈਂਟ ਦੇ ਵਿੱਚ ਵੀ ਅਸੀਂ ਯੂਆਰ ਕੋਡਡ ڈیوٹی سلپس ایشو کریں گے کلر کوڈ ڈیوٹی سلپس ایشو کریں گے تاکہ پبلک ایریا دے ویچ دوجے ایریا دے ویچ جی فورس ہے گی اس دی پہچان ہو سکے آفیسرز اپنی فورس نو پہچان سکن کافی ڈیٹیلڈ بریفنگ سے اُسی فوکس ہے کہ جب اج دی بریفنگ ہوئی ہے آفیسرز نو اسی ریکویسٹ کیتی کی اسی اپنی تھلے دی فورس دی بریفنگ کرو تاکہ فورس تو آفسرز کا رابطہ رہے ابھی جی فورس اسپیشلی جی باہر آ رہی ہے اس کا وشیش دھیان رکھا جائے گا ਉਨਾ ਦੇ ਲੋਜਿੰਗ ਬੋਡਿੰਗ ਅਰੇਂਜਮੈਂਟਸ ਫੂਡ ਅਰੇਂਜਮੈਂਟਸ ਕੀਤੇ ਜਾ ਰਹੇ ਹੈਗੇ ਤਾਂ ਕਿ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਸਪੈਸ਼ਲੀ ਜਿਹੜੇ ਆਪਣੇ ਲੋਕਲ ਜਿਹੜੇ ਕਈ ਵਾਰੀ ਕ੍ਰਿਮਨਲਸ ਹੁੰਦੇ ਆ ਕੋਈ ਆਮ ਤੌਰ ਤੇ ਜੇਬ ਤਰਾਸ਼ੀ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਉਹ ਜਿਹੜਾ ਡਾਟਾ ਹੈਗਾ ਸਾਡੀ ਪੀਐਸ ਐਫ ਹੈ ਕਿ ਉਸਦੇ ਵਿੱਚ ਪਾਪੂਲੇਟ ਕੀਤਾ ਗਿਆ ਹੈ ਤਾਂ ਕਿ ਅਲਰਟਨੈਸ ਰਹੂਗੀ ਆਦਰਵਾਇਜ਼ ਹਜੇ ਤੱਕ ਸਾਡੇ ਕੋਲ ਕੋਈ ਐਜੀਟੇਸ਼ਨ ਦੇ ਇਨਪੁਟਸ ਨਹੀਂ ਹੈਗੇ ਪਰ ਆਦਰਵਾਇਜ਼ ਸਾਡੀ ਤਿਆਰੀ ਹੈਗੀ ਸਾਡੇ ਸਪੌਟਰਸ ਸੀਆਈਡੀ ਦੀ ਕਾਫੀ ਹੈਵੀ ਇਥੇ ਇੰਟੈਲੀਜੈਂਸ ચીਫ ਸਿਨਾ ਸਾਹਿਬ ਹੈਗੇ ਤੇ ਕਾਫੀ ਹੈਵੀ ਇਥੇ ਡਿਪਲॉयਮੈਂਟ ਪਲਾਨ ਉਸ ਦੇ ਵਿੱਚ ਹੋਊਗੀ ਕਿ ਨਿਰਵਿਘਨ ਫੰਕਸ਼ਨ ਹੋਵੇ ਇਸ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ ਜਿਹੜਾ ਇੰਟਰਨਲ ਸਿਕਿਉਰਿਟੀ ਸਿਨੈਰੀਓ ਹੈ ਇਹ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ ਸੋ ਅਸੀਂ ਫੁੱਲੀ ਗੀਅਰਡ ਅਪ ਹੈਗੇ ਇੰਟਰਨਲ ਸਿਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ ਸਾਡੀ ਜਿਹੜੀ ਇਨਪੁਟਸ ਜਿਹੜੀ ਉਸ ਦੇ ਮੁਤਾਬਿਕ ਅਸੀਂ ਆਪਣੀ ਕਰੈਕ ਕਮਾਂਡੋ ਟੀਮਾਂ ਐਸਓਜੀ ਟੀਮਾਂ کوئک ریشن پارٹیاں ساری اتنے موجود ہونگی تو کسی بھی انفورسین سیچویشن انفورچونیٹ سچویشن نجن تیار ہے کنٹنجنسی پلان ساڈے اسی ویشولائز کیتا ہے جا مہا کمبھ کا ایکسپیرینس ہو اسٹیڈ ہے کوئی میڈیکل ایمرجنسی ہوتی ہے تو کنٹنجنسی ارینجمنٹس، کراؤڈ مینجمینٹ ریکوری وینس میڈیکل سروسز ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਕੀ ਹੈਗਾ ਤਾ ਹੈਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤ ਪਰ ਹੈਗੀ ਕਿ ਇਹ ਜਿਹੜਾ ਅਨਪੁਰ ਸਾਹਿਬ ਵਿਖੇ ਜਿਹੜਾ ਸਮਾਗਮ ਹੋ ਰਿਹਾ ਹੈ ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ ਸਿਕਿਉਰ ਮੈਨਰ ਦੇ ਵਿੱਚ ਇਹ ਇਹ ਕੀਤਾ ਚੋਕਾ ਜੀ ਖਤਰਾ ਬੜਾ ਬੜਾ ਸਹੀ ਪੁਆਇੰਟ ਉਠਾਇਆ ਕਿ ਵੀ ਮੈਂ ਅਹੀ ਗੱਲ ਕਹੀ ਕਿ ਆਸਥਾ ਤੇ ਸੁਰੱਖਿਆ ਦੇ ਵਿੱਚ ਬੈਲੈਂਸ ਮੇਨਟੇਨ ਕਰਨਾ ਹੈ ਇਫੈਕਟ ਅਸੀਂ ਆਪਣੀ ਗੱਡੀਆਂ ਨੂੰ ਮੈਂ ਬਰੀਫਿੰਗ ਚ ਨਹੀਂ ਦੱਸ ਪਾਇਆ ਸੀ ਅਸੀਂ ਸਪੈਸ਼ਲ ਇਨਸਟਰਕਸ਼ਨਸ ਦਿੱਤੇ ਜਿਹੜੀ ਪਾਇਲਟ ਸਕਵਡ ਕਰਦੀਆਂ ਕਿ ਤੁਸੀਂ ਹੰਟਰ ਨਹੀਂ ਬਜਾਉਣਾ ਹੌਂਕਿੰਗ ਨਹੀਂ ਬਜਾਉਣੀ ਇਹ ਹੋਲੀ ਸਿਟੀ ਹੈ ਸੋ ਇਸ ਦੇ ਵਿੱਚ ਬਹੁਤ ਹੀ ਡਿਗਨਿਟੀ ਨਾਲ ਪੁਲਿਸ ਆਪਣੇ ਆਪ ਨੂੰ ਕੰਡਕਟ ਕਰੂਗੀ ਕਿ ਅਸੀਂ ਇੱਕ ਮਿਸਾਲ ਸੈੱਟ ਕਰਨੀ ਹੈ ਕਿ ਜਿਹੜਾ ਪੁਲਿਸ ਦਾ ਕੰਡਕਟ ਐਸ ਫਰੈਂਡ ਆਫ ਦੀ ਪੀਪਲ ਕੀ ਅਸੀਂ ਲੋਕਾਂ ਨੂੰ ਫੈਸਿਲਿਟੇਟ ਕਰਨਾ ਹੈ ਉਹ ਸਾਡਾ ਸਾਡਾ ਜਿਹੜਾ ਪੰਜਾਬ ਪੁਲਿਸ ਦਾ ਫਰੈਂਡਲੀ ਰੂਪ ਤੁਸੀਂ ਦੇਖੋ ਕੋਈ ਸਿਕਿਟੀ